ਇਹ 16ਵੀਂ ਪੌੜੀ ਦੀ 11ਵੀਂ ਪੰਕਤੀ ਵਿੱਚ ਮਹਾਰਾਜ ਕਹਿੰਦੇ ਨੇ ਧਰਤੀ ਹੋਰੁ ਪਰੇ ਹੋਰੁ ਹੋਰੁ। ਠੀਕ ਹੈ ਜੀ। ਹੋਰ ਹੈ ਦੇ ਥੱਲੇ ਔਂਕੜ ਆਇਆ, ਇਹ ਵੀ ਆਪਾਂ ਦੇਖਦੇ ਹਾਂ। ਧਰਤੀ ਭਾਵ ਜ਼ਮੀਨ ਜਿਹੜੀ ਹੈ, ਪ੍ਰਿਥਵੀ ਆ, ਠੀਕ ਆ। ਕਹਿਣ ਤੋਂ ਭਾਵ ਇਹ ਹੈ ਜੀ, ਜੇ ਧਰਤੀ ਆਹ ਬਣੀ ਹੈ, ਠੀਕ ਹੈ, ਇਹਦੇ ਥੱਲੇ ਬਲਦ ਜੇਕਰ ਦੇਖਿਆ ਜਾਵੇ ਬਣਿਆ ਹੈ, ਠੀਕ ਹੈ ਜੀ, ਬਲਦ ਬਣ ਗਿਆ ਇਹਦੇ ਥੱਲੇ, ਅਤੇ ਬਲਦ ਦੇ ਸਿੰਗਾਂ, ਬਲਦ ਨੂੰ ਖੜ੍ਹੇ ਹੋਣ ਦੇ ਲਈ ਵੀ ਧਰਤੀ ਚਾਹੀਦੀ ਹੈ ਜੀ, ਠੀਕ ਹੈ। ਅਤੇ ਜੇ ਬਲਦ ਦੇ ਖੜ੍ਹੇ ਹੋਣ ਲਈ ਧਰਤੀ ਹੈ, ਫਿਰ ਉਸ ਧਰਤੀ ਨੂੰ ਚੱਕਣ ਲਈ ਕੋਈ ਹੋਰ ਬਲਦ ਹੋਣਾ ਹੈ ਜੀ, ਠੀਕ ਹੈ। ਫਿਰ ਉਸ ਬਲਦ ਦੇ ਥੱਲੇ ਫਿਰ ਧਰਤੀ ਹੋਣੀ ਹੈ ਜੀ, ਫਿਰ ਉਸ ਧਰਤੀ ਦੇ ਥੱਲੇ ਫਿਰ ਬਲਦ ਹੋਣਾ ਹੈ ਜੀ, ਠੀਕ ਹੈ। ਅਤੇ ਮਹਾਰਾਜ ਇਹੀ ਗੱਲ ਸਮਝਾ ਰਹੇ ਨੇ, ਫਿਰ ਉਹਦੇ ਥੱਲੇ ਫਿਰ ਹੋਰ, ਫਿਰ ਹੋਰ, ਫਿਰ ਹੋਰ, ਫਿਰ ਹੋਰ ਚੱਲੀ ਜਾਣਾ ਜੀ। ਅਤੇ ਮਹਾਰਾਜ ਕਹਿੰਦੇ ਨੇ ਧਰਤੀ ਹੋਰੁ ਪਰੇ ਹੋਰੁ ਹੋਰੁ। ਹੁਣ ਇਹ ਆਹ ਗੱਲ ਸਮਝ ਲਓ ਜੀ। ਚਲੋ ਜੇ ਇਸ ਧਰਤੀ ਨੂੰ ਬਲਦ ਨੇ ਚੱਕਿਆ ਆਪਣੇ ਸਿੰਗਾਂ 'ਤੇ, ਠੀਕ ਆ, ਅਤੇ ਉਹਦੇ ਥੱਲੇ ਧਰਤੀ ਹੋਰ, ਉਸ ਬਲਦ ਦੇ ਥੱਲੇ ਇੱਕ ਹੋਰ ਧਰਤੀ ਹੈ ਜੀ, ਹੋਰ ਰਾਰਾ ਇੱਕ ਹੋਰ ਧਰਤੀ, ਪਰੇ ਹੋਰ ਹੋਰ, ਭਾਵ ਇੱਕ ਹੋਰ ਜਿਹੜਾ ਬਲਦ ਨੂੰ ਆ ਜਾਣਾ, ਇੱਕ ਹੋਰ ਧਰਤੀ ਨੂੰ ਆ ਜਾਣਾ ਜੀ। ਭਾਵ ਧਰਤੀ ਥੱਲੇ ਬਲਦ ਹੈ ਜੀ, ਬਲਦ ਥੱਲੇ ਇੱਕ ਹੋਰ ਧਰਤੀ ਹੈ ਜੀ, ਠੀਕ ਹੈ ਜੀ, ਅਤੇ ਧਰਤੀ ਥੱਲੇ ਇੱਕ ਹੋਰ ਬਲਦ ਹੈ ਜੀ, ਠੀਕ ਹੈ। ਇਹਨਾਂ ਚੋਂ ਕੋਈ ਵੀ ਇੱਕ ਹੋਰ ਹੈ ਜਿਹੜਾ ਉਹ ਬਲਦ ਨੂੰ ਲਾ ਲਓ, ਵੀ ਧਰਤੀ ਹੇਠਾਂ ਇੱਕ ਹੋਰ ਬਲਦ ਹੈ, ਉਸ ਇੱਕ ਹੋਰ ਬਲਦ ਦੇ ਹੇਠਾਂ ਫਿਰ ਇੱਕ ਹੋਰ ਧਰਤੀ ਹੈ, ਅਤੇ ਤਾਂ ਕਰਕੇ ਹੋਰ ਹੋਰ ਆਇਆ ਜੀ। ਇੱਕ ਜਿਹੜਾ ਹੋਰ ਹੈ ਉਹ ਧਰਤੀ ਦੇ ਲਈ ਹੈ, ਇੱਕ ਹੋਰ ਹੈ ਜਿਹੜਾ ਉਹ ਬਲਦ ਦੇ ਲਈ ਹੈ, ਠੀਕ ਹੈ ਜੀ। ਧਰਤੀ ਹੋਰ ਭਾਵ ਜਿਹੜਾ ਉਹ ਬਲਦ ਦੇ ਥੱਲੇ ਧਰਤੀ ਸੀਗੀ ਜੀ, ਉਸ ਧਰਤੀ ਥੱਲੇ ਫਿਰ ਬਲਦ ਹੈ, ਫਿਰ ਧਰਤੀ ਹੈ, ਫਿਰ ਬਲਦ ਹੈ, ਫਿਰ ਧਰਤੀ ਹੈ। ਇਹ ਹੋਰ ਇੱਕ ਹੋਰ ਰਾਰੇ ਨੂੰ ਔਂਕੜ ਤਾਂ ਆਇਆ ਜੀ, ਕਿਉਂਕਿ ਉਸ ਬਲਦ ਦੇ ਥੱਲੇ ਇੱਕ ਧਰਤੀ ਹੈ, ਉਸ ਧਰਤੀ ਦੇ ਥੱਲੇ ਫਿਰ ਇੱਕ ਬਲਦ ਹੈ ਜਿਸ ਨੇ ਸਿੰਗਾਂ 'ਤੇ ਚੁੱਕਿਆ ਹੈ, ਠੀਕ ਹੈ ਜੀ। ਅਰਥ ਵੀ ਇਹੀ ਨਿਕਲਦੇ ਨੇ ਕਿ ਉਸ ਬਲਦ ਦੇ ਹੇਠਾਂ ਧਰਤੀ ਹੋਣੀ ਸੀ, ਫਿਰ ਉਸ ਧਰਤੀ ਹੇਠਾਂ ਬਲਦ, ਫਿਰ ਹੋਰ ਧਰਤੀ, ਫਿਰ ਹੋਰ ਬਲਦ, ਠੀਕ ਹੈ ਜੀ। ਬੜਾ ਸਿੰਪਲ ਜਦੋਂ ਆਪਾਂ ਇੱਦਾਂ ਦੇਖ ਲੈਂਦੇ ਹਾਂ ਨਾ ਜੀ, ਕਈ ਵਾਰ ਇਸ ਕਰਕੇ ਜਿਹੜਾ ਵਿਜ਼ੂਅਲ ਆ ਜਾਂ ਪੜ੍ਹਨਾ ਗਾ ਬੜਾ ਜ਼ਰੂਰੀ ਹੈ। ਆਪਾਂ ਨੂੰ ਸ਼ਬਦਾਂ ਦਾ ਅਰਥ ਸਮਝ ਪੈ ਜਾਂਦੀ ਹੈ, ਔਂਕੜ ਦੁਲੈਂਕੜ ਤੋਂ ਪਤਾ ਲੱਗ ਜਾਂਦਾ ਜੀ। ਸਵਾਲ ਆਇਆ ਸੀ, ਧਰਤੀ ਹੋਰੁ ਪਰੇ ਹੋਰੁ ਹੋਰੁ, ਪਰੇ ਹੋਣਾ ਜੀ ਪੈਰਾਂ ਥੱਲੇ, ਠੀਕ ਆ, ਵੀ ਬਲਦ ਦੇ ਪੈਰਾਂ ਥੱਲੇ ਹੋਰ ਧਰਤੀ, ਉਸ ਦੇ ਥੱਲੇ ਫਿਰ ਬਲਦ, ਫਿਰ ਉਸ ਦੇ ਪੈਰਾਂ ਥੱਲੇ ਫਿਰ ਧਰਤੀ, ਠੀਕ ਹੈ ਜੀ। ਉਹ ਗੱਲ ਆਈ ਇੱਥੇ ਜੀ। ਅਤੇ ਆਓ ਦੇਖੀਏ ਗੁਰੂ ਮਹਾਰਾਜ ਅੱਗੇ ਸਾਨੂੰ ਕੀ ਦੱਸਦੇ ਨੇ ਅਗਲੀ ਪੌੜੀ ਵਿੱਚ, ਅਗਲੀ ਪੰਕਤੀ ਵਿੱਚ।